ਪਿੱਤ ਧਿਆਨ ਵੱਲ ਖੜਨਾ, ਓਏ ਫੇਰ ਜਿੱਤ ਗੱਭਰੂ ਦਾ।
ਰਵੀ ਨੂਰਪੁਰ ਬੇਟ, ਪਹਿਲੀ ਬਾਲ ਤੇ ਚੌਕਾ ਬਾਈ। ਪਹਿਲੇ ਓਵਰ ਦੀ ਪਹਿਲੀ ਬਾਲ ਤੇ 4। ਦੂਜੀ ਬਾਲ ਬਾਈ। ਡਾਟ ਦੂਜੀ ਬਾਲ। ਭੰਮੇ ਕਲਾਂ ਤੇ ਰੈਥਲ ਦਾ ਮੈਚ ਹੈ, ਸ਼ੈਬੀ ਭੰਮੇ ਕਲਾਂ ਵਾਲਾ।
ਓਏ ਲੁਧਿਆਣੀਆਂ, ਲੁਧਿਆਣੀਆਂ।
ਤੀਜੀ ਬਾਲ ਬਾਈ। ਵਾਈਡ ਬਾਲ ਬਾਈ ਤੀਜੀ। ਤੀਜੀ ਬਾਲ ਦੁਬਾਰੇ। 6, ਰਵੀ ਨੂਰਪੁਰ ਬੇਟ, 6। ਤੀਜੀ ਬਾਲ ਤੇ ਛੱਕਾ, ਪਹਿਲੀ ਤੇ ਚੌਕਾ। ਚੌਥੀ ਬਾਲ ਬਾਈ, ਸਾਹਮਣੇ ਰਵੀ ਨੂਰਪੁਰ ਬੇਟ।
ਟੱਕਰ, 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 ਟੱਕਰ ਟੌਪ ਦੀ।
ਵਾਈਡ ਬਾਲ ਫੇਰ ਬਾਈ।
ਟੌਪ ਦੀ। ਰਵੀ, ਰਵੀ ਭੱਜ ਕੇ ਬਣਾਉਣੇ ਪੈਣੇ ਐ ਬਾਲ। ਵੇਟ ਵਾਲਾ ਫੇਰ।
ਚੌਥੀ ਬਾਲ।
ਪੈਂਦੀ ਬਾਲ। ਓ ਬੱਲੇ, ਬੱਲੇ, ਬੱਲੇ।
ਡਾਟ ਲਾਤੀ ਮੁੰਡੇ ਨੇ ਬਾਈ।
ਸਪੀਡ ਵੀ ਪਾਰੀ ਖੇਡਦਾ।
ਪੰਜਵੀਂ ਬਾਲ ਬਾਈ।
ਨੂਰਪੁਰ ਬੇਟ ਵਾਲਾ। ਆਓ ਬੱਲੇ, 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 ਬੱਲੇ।
ਫੇਰ ਡਾਟ ਬਾਲ ਬਾਈ।
ਆਓ ਵੇਖ ਲੈ ਕਮਾਲ ਕਰਦਾ ਹੈ। ਨੂਰਪੁਰ ਬੇਟ ਵਾਲਾ।
ਲਾਸਟ ਬਾਲ ਬਾਈ।
ਫਾਈਟਰ ਕਹਿੰਦੀ ਟੱਕਰ, ਟੱਕਰ, ਟੱਕਰ।
ਲਾਸਟ ਤੇ ਫੇਰ ਛੱਕਾ। ਵਧੀਆ ਓਵਰ ਲਾਇਆ ਬਾਈ ਮੁੰਡੇ ਨੇ ਫੇਰ ਵੀ, ਜਿਵੇਂ ਐਡਾ ਤਕੜਾ ਖਿਡਾਰੀ ਦੀ ਸਾਹਮਣੇ, ਬਹੁਤ ਵਧੀਆ।